ਲੇਕਿਨ ਉਹਦੇ ਚੰਦਰ ਸ਼ੇਖਰ ਆਜ਼ਾਦ ਤੇ ਮਾਇਆਵਤੀ ਨੇ ਜਿਹੜੀ ਇਹ ਕਾਲ ਦਿੱਤੀ ਗਈ ਆ, ਇਹ ਕਾਲ ਤੁਸੀਂ ਦੇਖ ਹੀ ਰਹੇ ਭਾਰਤ ਵਿੱਚ ਫੇਲ ਹੀ ਹੋ ਗਈ। ਅੱਜ ਜੇ ਤੁਸੀਂ ਬੰਗਲਾਦੇਸ਼ ਦੇ ਵਿੱਚ ਦੇਖੋ, ਉੱਥੇ ਕਿੰਨੀ ਲੜਾਈ ਹੋਈ, ਮਨੀਪੁਰ ਦੇ ਵਿੱਚ ਕਿੰਨੀ ਲੜਾਈ ਹੋਈ। ਇਹ ਲੱਗਦਾ ਲੜਾਈ ਨੂੰ ਦੁਬਾਰਾ ਕਰਾਉਣ ਦੀ ਜਿਹੜੀ ਕੋਸ਼ਿਸ਼ ਜਿਹੜੀ ਆ, ਮੈਨੂੰ ਲੱਗਦਾ ਇਹਨਾਂ ਵੱਲੋਂ ਕੀਤੀ ਜਾ ਰਹੀ ਆ। ਅੱਜ ਬੀਐਸਪੀ ਨੂੰ ਲੋਕ ਟੁੱਟ ਗਿਆ। ਹੁਣ ਵੀ ਮੈਂ ਬੀਐਸਪੀ ਦੇ ਵਿੱਚ ਜਿਹੜੇ ਵਰਕਰ ਆ, ਮੈਂ ਚਾਹੁੰਦਾ ਵਾਲਮੀਕੀ ਭਾਈਚਾਰਾ ਜਾਂ ਮਜ਼੍ਹਬੀ ਸਿੱਖ, ਉਹਨਾਂ ਨੂੰ ਵੀ ਪਾਰਟੀ ਦਾ ਬਾਈਕਾਟ ਕਰ ਦੇਣਾ ਚਾਹੀਦਾ ਹੈ। ਸਿਆਸਤ ਦੇ ਵਿੱਚ ਵੀ ਦੇਖ ਰਹੇ ਹੋ, ਕਿਤੇ ਨਾ ਕਿਤੇ ਵਾਲਮੀਕੀ ਭਾਈਚਾਰਾ ਜਾਂ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਸਿਆਸਤ ਦੇ ਵਿੱਚ ਵੀ ਉਹ ਇਹ ਜਗ੍ਹਾ ਨਹੀਂ ਮਿਲਦੀ, ਜਾਂ ਮੰਨ ਲਓ ਨੌਕਰੀਆਂ ਦੇ ਵਿੱਚ ਵੀ ਉਹ ਜਗ੍ਹਾ ਨਹੀਂ ਮਿਲਦੀ। ਲੇਕਿਨ ਐਸਸੀ ਭਾਈਚਾਰੇ 'ਚ ਹੋਰ ਵੀ ਬਹੁਤ ਸਾਰੀਆਂ ਕਾਸਟਾਂ ਆ, ਸਾਡੇ ਭਰਾ ਹੀ ਆ, ਲੇਕਿਨ ਉਹ ਉਹ ਚੀਜ਼ਾਂ ਤੇ ਹਾਸਲ ਕਰ ਲੈਂਦੇ ਸਨ। ਤੁਸੀਂ ਦੇਖ ਰਹੇ ਹੋ ਸੁਪਰੀਮ ਕੋਰਟ ਵੱਲੋਂ ਜੋ ਫੈਸਲਾ ਹੋਇਆ, ਉਹਦੇ ਲਈ ਇਹ ਵਾਲਮੀਕੀ ਭਾਈਚਾਰਾ ਤੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਇਹ ਲੱਗਾ ਵੀ ਜਿਹੜਾ ਹੁਣ ਸਾਡੇ ਲਈ ਬਹੁਤ ਸਾਰੇ ਜਿਹੜੇ ਅਦਾਰੇ ਆ ਖੁੱਲੇ ਆ, ਸਾਡੇ ਲਈ ਵਾਲਮੀਕੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ ਜਿਸ ਮੁਕਾਮ ਤੇ ਪਹੁੰਚਣਾ ਚਾਹੁੰਦਾ ਸੀ, ਲੇਕਿਨ ਉਹ ਹੁਣ ਬੜੀ ਆਸਾਨੀ ਦੇ ਨਾਲ ਪਹੁੰਚ ਸਕਦਾ ਆ। ਸੁਪਰੀਮ ਕੋਰਟ ਦੇ ਫੈਸਲੇ ਨੂੰ ਨਕਾਰੀ ਜਾ ਰਹੇ ਆ, ਇਹਦਾ ਮਤਲਬ ਹੈ ਕੀ, ਕਹਿਣਾ ਕੀ ਚਾਹੁੰਦੇ ਆ, ਮੈਸੇਜ ਕੀ ਦੇਣਾ ਚਾਹੁੰਦੇ ਆ?
ਸ਼ਡਿਊਲ ਕਾਸਟ ਰਿਜ਼ਰਵੇਸ਼ਨ ਉੱਪਰ ਸੁਪਰੀਮ ਕੋਰਟ ਦੇ ਲਏ ਗਏ ਫੈਸਲੇ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਐਸਸੀ ਬੀਸੀ ਭਾਈਚਾਰਾ ਇਸ ਵਕਤ ਰੋਸ ਦੇ ਵਿੱਚ ਹੈ। ਕੁਝ ਭਾਈਚਾਰਾ ਕਹਿ ਰਿਹਾ ਹੈ ਕਿ ਸੁਪਰੀਮ ਕੋਰਟ ਨੇ ਜੋ ਫੈਸਲਾ ਲਿਆ ਉਹ ਬਿਲਕੁਲ ਠੀਕ ਹੈ, ਜਿਸ ਨੂੰ ਲੈ ਕੇ ਤਸਵੀਰਾਂ ਜਲੰਧਰ ਦੀਆਂ ਵੀ ਦੇਖੀਆਂ, ਲੱਡੂ ਵੰਡੇ ਗਏ ਅਤੇ ਖੁਸ਼ੀ ਮਨਾਈ ਗਈ। ਪਰ ਦੂਜੇ ਪਾਸੇ ਭਾਰਤ ਦੇ ਕਈ ਹਿੱਸੇ ਨੇ ਜਿਸ ਜਗ੍ਹਾ ਦੇ ਉੱਤੇ ਇਸ ਚੀਜ਼ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ, ਇਹ ਵੀ ਤਾਂ ਕਿਹਾ ਗਿਆ ਕਿ ਜੇਕਰ ਇਹ ਲਾਗੂ ਹੋ ਜਾਂਦੇ ਨੇ ਤਾਂ ਐਸਸੀ ਬੀਸੀ ਭਾਈਚਾਰਾ ਜਿਹੜਾ ਹੈ ਉਹ ਖਤਮ ਹੋਣ ਦੇ ਕਗਾਰ ਦੇ ਉੱਤੇ ਹੋਵੇਗਾ। ਇਸ ਮਾਮਲੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਸੁਰਜੀਤ ਥਾਪਰ ਹੋਰੀ ਨੇ, ਗੱਲਬਾਤ ਵੀ ਕਰਾਂਗੇ ਅਤੇ ਪ੍ਰੋਪਰ ਜਾਣਕਾਰੀ ਵੀ ਲੈਣ ਦੀ ਜਿਹੜੀ ਉਹ ਕੋਸ਼ਿਸ਼ ਕਰਾਂਗੇ ਕਿ ਐਕਚੁਅਲ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਲਿਆ ਗਿਆ ਫੈਸਲਾ ਕੀ ਹੈ ਤੇ ਕੀ ਕੁਝ ਇਸ ਦੇ ਵਿੱਚ ਦਰਸਾਇਆ ਗਿਆ ਹੈਗਾ। ਜਿਸ ਤਰੀਕੇ ਦੇ ਨਾਲ ਫੈਸਲਾ ਲਿਆ ਗਿਆ ਤੇ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਤੇ ਉਸ ਤੋਂ ਬਾਅਦ ਇੱਕ ਪਾਸੇ ਤਸਵੀਰਾਂ ਦੇਖਣ ਨੂੰ ਮਿਲੀਆਂ ਕਿ ਇੱਕ ਭਾਈਚਾਰਾ ਹੈ ਉਹ ਲੱਡੂ ਵੰਡ ਰਿਹਾ ਹੈ, ਲੋਕਾਂ ਨੂੰ ਖੁਸ਼ੀ ਮਨਾ ਰਿਹਾ ਹੈ, ਦੂਜੇ ਪਾਸੇ ਪ੍ਰਦਰਸ਼ਨ ਲਗਾਤਾਰ ਹੋ ਰਹੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਬਈ ਇਹ ਚੀਜ਼ ਜੇਕਰ ਹੋਗੀ ਤੇ ਸਮਾਜ ਜਿਹੜਾ ਉਹ ਖਤਮ ਹੋਵੇਗਾ। ਪੂਰੇ ਸਿਨੈਰੀਓ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਦੱਸਣਾ ਚਾਹੁੰਦਾ ਆ ਵੀ ਅੱਜ ਜੇ ਜਲੰਧਰ ਦੇ ਵਿੱਚ ਲੱਡੂ ਵੰਡੇ ਗਏ ਔਰ ਜਿਹੜਾ ਸੁਪਰੀਮ ਕੋਰਟ ਦੇ ਫੈਸਲੇ ਦੀ ਜੋ ਸ਼ਲਾਘਾ ਜੋ ਵਾਲਮੀਕੀ ਭਾਈਚਾਰਾ ਤੇ ਮਜ਼੍ਹਬੀ ਸਿੱਖ ਭਾਈਚਾਰਾ ਕਰ ਰਿਹਾ ਆ, ਕਿਉਂਕਿ ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਜਿਹੜਾ ਫੈਸਲਾ ਦੀ ਉਡੀਕ ਦੇ ਵਿੱਚ ਸੀ ਵਾਲਮੀਕੀ ਭਾਈਚਾਰਾ ਤੇ ਮਜ਼੍ਹਬੀ ਸਿੱਖ ਭਾਈਚਾਰਾ, ਕਿਉਂਕਿ ਜੋ ਪਟੀਸ਼ਨ ਪਾਈ ਗਈ ਸੀ ਉਹਦਾ ਜਦੋਂ ਫੈਸਲਾ ਆਇਆ ਔਰ ਫੈਸਲੇ ਦੀ ਸਾਰਿਆਂ ਨੇ ਸ਼ਲਾਘਾ ਕੀਤੀ ਔਰ ਇਸ ਫੈਸਲੇ ਨੂੰ ਖੁਸ਼ੀ ਨੂੰ ਲੈ ਕੇ ਬੜੇ ਵਾਲਮੀਕੀ ਭਾਈਚਾਰਾ ਤੇ ਅਤੇ ਇਹ ਮਜ਼੍ਹਬੀ ਸਿੱਖ ਭਾਈਚਾਰੇ ਦੇ ਵਿੱਚ ਖੁਸ਼ੀ ਦੀ ਲਹਿਰ ਆ, ਲੇਕਿਨ ਉਹਦੇ ਨਾਲ ਨਾਲ ਜਿਹੜਾ ਇੱਕ ਪੋਲੀਟੀਕਲ ਸਟੰਟ ਖੇਡਿਆ ਜਾ ਰਿਹਾ ਆ ਔਰ ਚੰਦਰ ਸ਼ੇਖਰ ਆਜ਼ਾਦ ਤੇ ਮਾਇਆਵਤੀ ਜੀ ਵੱਲੋਂ, ਕਿਉਂਕਿ ਉਹ ਜਿਹੜਾ ਸਟੰਟ ਖੇਡਿਆ ਉਹ ਹਮੇਸ਼ਾ ਹੀ ਜਾਤੀ ਨੂੰ ਲੈ ਕੇ ਜਾਂ ਐਸਸੀ ਭਾਈਚਾਰੇ ਦੇ ਬੜੇ ਹਮਦਰਦ ਦੱਸਦੇ ਆ, ਐਸਸੀ ਭਾਈਚਾਰਾ ਐਸਟੀ ਭਾਈਚਾਰੇ ਦੇ ਬੜੇ ਹਮਦਰਦ ਆਦੇ, ਲੇਕਿਨ ਉਹਦੇ ਵਿੱਚ ਵੀ ਸਿਆਸਤ ਖੇਡ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਜਿਹੜਾ ਐਸਸੀ ਭਾਈਚਾਰੇ ਦੇ ਵਿੱਚ ਜਿਹੜਾ ਜੋ ਸੁਪਰੀਮ ਕੋਰਟ ਦਾ ਜੋ ਫੈਸਲਾ ਆਇਆ ਆ, ਉਸ ਫੈਸਲੇ ਦੇ ਨਾਲ ਜਿਹੜਾ ਵਾਲਮੀਕੀ ਭਾਈਚਾਰਾ ਤੇ ਮਜ਼੍ਹਬੀ ਸਿੱਖ ਭਾਈਚਾਰਾ ਪੂਰੇ ਭਾਰਤ ਦੇ ਅੰਦਰ ਵੱਡੀ ਗਿਣਤੀ ਦੇ ਵਿੱਚ ਰਹਿ ਰਿਹਾ ਆ। ਔਰ ਕਿਉਂਕਿ ਉਹ ਉਹ ਸਮਾਜ ਨੂੰ ਹਮੇਸ਼ਾ ਹੀ ਬੜਾ ਐਸਸੀ ਭਾਈਚਾਰੇ ਦੇ ਵਿੱਚ ਬਹੁਤ ਸਾਰੀਆਂ ਕਾਸਟਾਂ ਨੇ, ਬਹੁਤ ਸਾਰੀਆਂ ਜਾਤੀਆਂ ਨੇ, ਲੇਕਿਨ ਵਾਲਮੀਕੀ ਭਾਈਚਾਰਾ ਤੇ ਮਜ਼੍ਹਬੀ ਸਿੱਖ ਭਾਈਚਾਰਾ ਲੰਬੇ ਸਮੇਂ ਤੋਂ ਲਤਾੜਿਆ ਗਿਆ ਔਰ ਬੜਾ ਉਹਨਾਂ ਨਾਲ ਡਿਸਕ੍ਰਿਮੀਨੇਸ਼ਨ ਕੀਤਾ ਗਿਆ ਐਸਸੀ ਭਾਈਚਾਰੇ 'ਚ ਹੁੰਦੇ ਵੀ। ਤੁਸੀਂ ਅੱਜ ਵੀ ਦੇਖਦੇ, ਪਿੰਡਾਂ ਦੇ ਵਿੱਚ ਵੀ ਦੇਖ ਰਹੇ ਹੋ, ਸਿਆਸਤ ਦੇ ਵਿੱਚ ਵੀ ਦੇਖ ਰਹੇ ਹੋ, ਕਿਤੇ ਨਾ ਕਿਤੇ ਵਾਲਮੀਕੀ ਭਾਈਚਾਰਾ ਜਾਂ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਸਿਆਸਤ ਦੇ ਵਿੱਚ ਵੀ ਉਹ ਇਹ ਜਗ੍ਹਾ ਨਹੀਂ ਮਿਲਦੀ, ਜਾਂ ਮੰਨ ਲਓ ਨੌਕਰੀਆਂ ਦੇ ਵਿੱਚ ਵੀ ਉਹ ਜਗ੍ਹਾ ਨਹੀਂ ਮਿਲਦੀ। ਲੇਕਿਨ ਐਸਸੀ ਭਾਈਚਾਰੇ 'ਚ ਹੋਰ ਵੀ ਬਹੁਤ ਸਾਰੀਆਂ ਕਾਸਟਾਂ ਆ, ਸਾਡੇ ਭਰਾ ਹੀ ਆ, ਲੇਕਿਨ ਉਹ ਉਹ ਚੀਜ਼ਾਂ ਤੇ ਹਾਸਲ ਕਰ ਲੈਂਦੇ ਸਨ। ਉਹ ਜਿਹੜੇ ਅਹੁਦੇ ਸਨ, ਜਿਹੜਾ ਰਾਖਵਾਂਕਰਨ ਦਾ ਜਿਹੜਾ ਬਹੁਤ ਸਾਰਾ ਫਾਇਦਾ ਉਹਨਾਂ ਨੂੰ ਮਿਲਦਾ ਸੀ। ਲੇਕਿਨ ਜਿਹਦੇ ਵਿੱਚ ਰੋਸ ਸੀਗਾ ਪਿਛਲੇ ਲੰਬੇ ਸਮੇਂ ਤੋਂ ਵੀ ਜਿਹੜਾ ਵਾਲਮੀਕੀ ਭਾਈਚਾਰਾ ਤੇ ਮਜ਼੍ਹਬੀ ਸਿੱਖ ਭਾਈਚਾਰਾ ਜਿਹੜਾ ਉਹਨਾਂ ਨੂੰ ਬਣਦਾ ਮਾਨ ਸਤਿਕਾਰ ਜਿਹੜਾ ਨਹੀਂ ਮਿਲ ਰਿਹਾ ਸੀ, ਜਿਹੜਾ ਰਾਖਵਾਂਕਰਨ ਦਾ ਜਿਹੜਾ ਜਿਹੜੀ ਅੱਜ ਤੁਸੀਂ ਦੇਖ ਰਹੇ ਹੋ ਸੁਪਰੀਮ ਕੋਰਟ ਵੱਲੋਂ ਜੋ ਫੈਸਲਾ ਹੋਇਆ, ਉਹਦੇ ਲਈ ਇਹ ਵਾਲਮੀਕੀ ਭਾਈਚਾਰਾ ਤੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਇਹ ਲੱਗਾ ਵੀ ਜਿਹੜਾ ਹੁਣ ਸਾਡੇ ਲਈ ਬਹੁਤ ਸਾਰੇ ਜਿਹੜੇ ਅਦਾਰੇ ਆ ਖੁੱਲੇ ਆ ਸਾਡੇ ਲਈ ਹਰ ਜਗ੍ਹਾ ਤੇ, ਜਿਹੜਾ ਹੁਣ ਸਾਡਾ ਜਿੱਥੋਂ ਸਾਡੇ ਬੱਚੇ ਜਾਂ ਮੰਨ ਲਓ ਵਾਲਮੀਕੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ ਜਿਸ ਮੁਕਾਮ ਤੇ ਪਹੁੰਚਣਾ ਚਾਹੁੰਦਾ ਸੀ, ਲੇਕਿਨ ਉਹ ਹੁਣ ਬੜੀ ਆਸਾਨੀ ਦੇ ਨਾਲ ਪਹੁੰਚ ਸਕਦਾ ਆ, ਕਿਉਂਕਿ ਉਹਨਾਂ ਨੂੰ ਇਸ ਰਾਹਤ ਮਿਲਣ ਦੇ ਨਾਲ, ਰਾਖਵਾਂਕਰਨ ਮਿਲਣ ਦੇ ਨਾਲ ਉਹ ਸ਼ਾਇਦ ਤੋਂ ਆਪਣੀ ਮੰਜ਼ਿਲ ਤੇ ਆਪਣੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਬੜੀ ਚਿੰਤਾ ਦੇ ਵਿੱਚ ਸਨ। ਲੇਕਿਨ ਹੁਣ ਉਹਨਾਂ ਨੂੰ ਲੱਗ ਰਿਹਾ ਵੀ ਸ਼ਾਇਦ ਅਸੀਂ ਉਸ ਮੰਜ਼ਿਲ ਤੇ ਪਹੁੰਚ ਸਕਦੇ ਹਾਂ ਜੋ ਉਹ ਮੰਜ਼ਿਲ ਤੇ ਆਪਣਾ ਭਵਿੱਖ ਦੇਖਣਾ ਚਾਹੁੰਦੇ ਸੀ, ਆਪਣੇ ਬੱਚਿਆਂ ਦਾ ਭਵਿੱਖ ਦੇਖਣਾ ਚਾਹੁੰਦੇ। ਲੇਕਿਨ ਉਹਦੇ ਚੰਦਰ ਸ਼ੇਖਰ ਆਜ਼ਾਦ ਤੇ ਮਾਇਆਵਤੀ ਨੇ ਜਿਹੜੀ ਇਹ ਕਾਲ ਦਿੱਤੀ ਗਈ ਆ, ਇਹ ਕਾਲ ਤੁਸੀਂ ਦੇਖ ਹੀ ਰਹੇ ਭਾਰਤ ਵਿੱਚ ਫੇਲ ਹੀ ਹੋ ਗਈ, ਜਿਹਦੇ ਵਿੱਚ ਵਾਲਮੀਕੀ ਭਾਈਚਾਰੇ ਤੇ ਮਜ਼੍ਹਬੀ ਸਿੱਖ ਭਾਈਚਾਰੇ ਨੇ ਖਾਸ ਕਰਕੇ ਇਹਦਾ ਬਾਈਕਾਟ ਕੀਤਾ ਇਸ ਕਾਲ ਦਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਇਸ ਕਾਲ ਦਾ ਜਿਹੜਾ ਇੱਕ ਦੂਸਰੀਆਂ ਇਹ ਭਾਈਚਾਰੇ ਨੂੰ ਗੁੰਮਰਾਹ ਕੀਤਾ ਜਾ ਰਿਹਾ ਆ, ਕਿਉਂਕਿ ਲੰਬੇ ਸਮੇਂ ਤੋਂ ਇਸ ਫੈਸਲੇ ਦੀ ਇੰਤਜ਼ਾਰ ਕਰ ਰਿਹਾ ਸੀ ਵਾਲਮੀਕੀ ਭਾਈਚਾਰਾ। ਦੇਖੋ, ਸੁਪਰੀਮ ਕੋਰਟ ਨੇ ਜੇ ਫੈਸਲਾ ਦਿੱਤਾ ਆ ਤੇ ਬੜਾ ਸੋਚ ਸਮਝ ਕੇ ਫੈਸਲਾ ਦਿੱਤਾ। ਇਹਦੇ ਵਿੱਚ ਤਾਂ ਹੈ ਨਹੀਂ ਵੀ ਜਿਹੜਾ ਇਹ ਫੈਸਲਾ ਜਿਹੜਾ ਆ ਵੀ ਕੋਈ ਉਦਾਂ ਹੀ ਵੀ ਜਿਹੜੀਆਂ ਆਪਾਂ ਲੋਕਲ ਸਰਕਾਰ ਲਾ ਲਓ ਜਾਂ ਮੰਨ ਲਓ ਜਿਹੜਾ ਜੇ ਕਹਿ ਸਕਦੇ ਜਾਂ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਤੋਂ ਨਹੀਂ ਜਿਹੜੇ ਫੈਸਲੇ ਹੋਏ, ਉਹ ਸੁਪਰੀਮ ਕੋਰਟ ਨੇ ਫੈਸਲਾ ਕਰ ਦਿੱਤਾ ਵੀ ਭਾਈ ਇਹਨਾਂ ਨੂੰ ਜੋ ਬਣਦਾ ਮਾਨ ਸਤਿਕਾਰ ਦੇਣਾ ਚਾਹੀਦਾ ਆ। ਉਹਨੂੰ ਲੈ ਕੇ ਹੁਣ ਜਿਹੜਾ ਇੱਕ ਪੋਲੀਟੀਕਲ ਸਟੰਟ ਖੇਡਿਆ ਜਾ ਰਿਹਾ ਵੀ ਫੁੱਟ ਹੁਣ ਪਾਉਣ ਦੀ ਜਿਹੜੀ ਇਹ ਯਤਨ ਕੀਤਾ ਯਾਰ, ਮੈਨੂੰ ਲੱਗਦਾ ਇਹਦੇ ਪਿੱਛੇ ਚੰਦਰ ਸ਼ੇਖਰ ਆਜ਼ਾਦ ਤੇ ਮਾਇਆਵਤੀ ਕੋਈ ਵੱਡੀ ਸਿਆਸਤ ਖੇਡ ਰਿਹਾ, ਕਿਉਂਕਿ ਇਹਨਾਂ ਰਾਖਵਾਂਕਰਨ ਨੂੰ ਲੈ ਕੇ ਵੀ ਅੱਜ ਜੇ ਤੁਸੀਂ ਬੰਗਲਾਦੇਸ਼ ਦੇ ਵਿੱਚ ਦੇਖੋ ਉੱਥੇ ਕਿੰਨੀ ਲੜਾਈ ਹੋਈ, ਮਨੀਪੁਰ ਦੇ ਵਿੱਚ ਕਿੰਨੀ ਲੜਾਈ ਹੋਈ, ਇਹ ਲੱਗਦਾ ਲੜਾਈ ਨੂੰ ਦੁਬਾਰਾ ਕਰਾਉਣ ਦੀ ਜਿਹੜੀ ਕੋਸ਼ਿਸ਼ ਜਿਹੜੀ ਆ ਮੈਨੂੰ ਲੱਗਦਾ ਇਹਨਾਂ ਵੱਲੋਂ ਕੀਤੀ ਜਾ ਰਹੀ ਆ।
ਮਤਲਬ ਕਿ ਰਾਜਨੀਤੀ ਖੇਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਸੁਪਰੀਮ ਕੋਰਟ ਵੱਲੋਂ
ਦੇਖੋ ਜੀ ਦੇਖੋ ਜੀ, ਤੁਸੀਂ ਦੇਖਦੇ ਆ ਰਾਖਵਾਂਕਰਨ ਨੂੰ ਲੈ ਕੇ ਕੀ ਕੁਝ ਨਹੀਂ ਹੋ ਰਿਹਾ, ਦੂਜੇ ਦੇਸ਼ਾਂ ਦੇ ਵਿੱਚ ਵੀ ਕੀ ਕੁਝ ਨਹੀਂ ਹੋ ਰਿਹਾ, ਮਨੀਪੁਰ ਦੇ ਵਿੱਚ ਕੀ ਕੁਝ ਨਹੀਂ ਹੋਇਆ। ਲੇਕਿਨ ਉਹਦਾ ਕਰਕੇ ਇਹ ਜਿਹੜਾ ਪੋਲੀਟੀਕਲ ਸਟੰਟ ਖੇਡਿਆ ਜਾ ਰਿਹਾ ਆ, ਉਹ ਸੋਚਦੇ ਆ ਵੀ ਸ਼ਾਇਦ ਵੀ ਜਿਹੜਾ ਹੁਣ ਸ਼ਾਇਦ ਵਾਲਮੀਕੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ ਵੀ ਇਸ ਗੱਲ ਨਾਲ ਸਹਿਮਤੀ ਦੇਗਾ, ਲੇਕਿਨ ਵਾਲਮੀਕੀ ਭਾਈਚਾਰਾ ਤੇ ਮਜ਼੍ਹਬੀ ਸਿੱਖ ਭਾਈਚਾਰਾ ਇਸ ਗੱਲ ਨੂੰ ਇਹ ਇਹ ਰਾਜਨੀਤੀ ਨੂੰ ਬੜੀ ਤਰੀਕੇ ਨਾਲ ਸਮਝਣ ਲੱਗ ਪਿਆ ਆ, ਸੂਝ-ਬੂਝ ਰੱਖਦਾ ਰਾਜਨੀਤੀ ਦੀ, ਜਿਹਦਾ ਕਰਕੇ ਅੱਜ ਤੁਸੀਂ ਪੰਜਾਬ ਦੇ ਵਿੱਚ ਦੇਖੋ, ਕਿਤੇ ਤੁਹਾਨੂੰ ਦਿਸਿਆ ਨਹੀਂ ਹੋਏਗਾ, ਲੱਡੂ ਵੰਡਦੇ ਦਿਸੇ ਲੋਕ, ਵੀ ਖੁਸ਼ੀ ਮਨਾਉਂਦੇ ਦਿਸੇ ਵੀ ਸੁਪਰੀਮ ਕੋਰਟ ਦੇ ਫੈਸਲੇ ਦਾ ਉਹਨਾਂ ਨੇ ਸਾਰਿਆਂ ਨੇ ਇਸ ਗੱਲ ਦਾ ਸ਼ਲਾਘਾ ਹੀ ਕੀਤੀ। ਲੇਕਿਨ ਐਸਸੀ ਭਾਈਚਾਰੇ ਨੂੰ ਦੁਆਬੇ ਵਿੱਚ ਵੀ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪੰਜਾਬ ਵਿੱਚ ਦੁਆਬੇ ਵਿੱਚ ਵੀ ਕੁਝ ਜਥੇਬੰਦੀਆਂ ਨੇ ਆ ਕੇ ਕਿਹਾ ਵੀ ਚਲੋ ਵੀ ਇਸ ਕਾਲ ਨੂੰ ਆਪਾਂ ਸਮਰਥਨ ਦਈਏ, ਲੇਕਿਨ ਉਹਨਾਂ ਨੂੰ ਦੁਆਬੇ ਵਿੱਚ ਵੀ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ, ਪੰਜਾਬ ਵਿੱਚ ਵੀ, ਕਿਉਂਕਿ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਐਸਸੀ ਭਾਈਚਾਰਾ ਰਹਿ ਰਿਹਾ। ਲੇਕਿਨ ਐਸਸੀ ਭਾਈਚਾਰੇ ਨੂੰ ਦੋ ਫਾੜ ਕਰਨ ਦੀ ਜਿਹੜੀ ਕੋਸ਼ਿਸ਼ ਜਿਹੜੀ ਆ ਯੂਪੀ ਤੋਂ ਕੀਤੀ ਜਾ ਰਹੀ ਆ, ਇਹ ਰਾਜਨੀਤਿਕ ਸੰਗਠਨਾਂ ਵੱਲੋਂ ਕੀਤੀ ਜਾ ਰਹੀ ਆ, ਜਿਹੜੇ ਐਸਸੀ ਭਾਈਚਾਰੇ ਦੀ ਆੜ ਲੈ ਕੇ ਆਪਣੀ ਸਿਆਸਤ ਚਮਕਾਉਣ ਦੇ ਵਿੱਚ ਲੱਗੇ ਹੋਏ ਆ। ਇਹਨੂੰ ਸੋਚਣ ਤੇ ਸਮਝਣ ਦੀ ਲੋੜ ਆ। ਲੇਕਿਨ ਅੱਜ ਜੋ ਕੁਝ ਹੋ ਰਿਹਾ ਆ, ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਜੇ ਇਸੇ ਗੱਲ ਨੂੰ ਇਹ ਸਾਡੇ ਲੋਕਾਂ ਨੇ ਨਹੀਂ ਸਮਝਿਆ, ਜਾਂ ਭਾਰਤ ਦੀ ਰਾਜਨੀਤੀ ਦੇ ਵਿੱਚ ਜਿਹੜਾ ਅੱਜ ਫੇਰ ਬਦਲ ਕੀਤਾ ਜਾ ਰਿਹਾ ਆ ਵੀ ਕਿੱਦਾਂ ਕਿੱਦਾਂ ਆਪਾਂ ਆਪਣੀ ਆਪਣੀ ਜਿਹੜੀ ਉਹਨਾਂ ਦੀ ਹੁਣ ਜਿਹੜੇ ਲੋਕਾਂ ਦਾ ਵਿਸ਼ਵਾਸ ਤੇ ਉਹਨਾਂ ਤੋਂ ਉੱਠ ਹੀ ਚੁੱਕਾ ਸੀ, ਅੱਜ ਬੀਐਸਪੀ ਨੂੰ ਲੋਕ ਟੁੱਟ ਹੀ ਗਿਆ। ਹੁਣ ਵੀ ਮੈਂ ਬੀਐਸਪੀ ਦੇ ਵਿੱਚ ਜਿਹੜੇ ਵਰਕਰ ਆ, ਮੈਂ ਚਾਹੁੰਦਾ ਵਾਲਮੀਕੀ ਭਾਈਚਾਰਾ ਜਾਂ ਮਜ਼੍ਹਬੀ ਸਿੱਖ, ਉਹਨਾਂ ਨੂੰ ਵੀ ਪਾਰਟੀ ਦਾ ਬਾਈਕਾਟ ਕਰ ਦੇਣਾ ਚਾਹੀਦਾ ਆ, ਕਿਉਂਕਿ ਇਹੋ ਜਿਹੀਆਂ ਗੱਲਾਂ ਲੈ ਕੇ ਤਾਂ ਬੈਠੇ ਆ, ਸੁਪਰੀਮ ਕੋਰਟ ਦੇ ਫੈਸਲੇ ਨੂੰ ਨਕਾਰੀ ਜਾ ਰਹੇ ਆ। ਇਹਦਾ ਮਤਲਬ ਹੈ ਕੀ, ਕਹਿਣਾ ਕੀ ਚਾਹੁੰਦੇ ਆ, ਮੈਸੇਜ ਕੀ ਦੇਣਾ ਚਾਹੁੰਦੇ ਆ? ਇਹਦਾ ਸਪਸ਼ਟੀਕਰਨ ਇਹਨਾਂ ਕੋਲ ਨਹੀਂ ਦਿੱਤਾ ਜਾ ਰਿਹਾ। ਉਹਦੇ ਵਿੱਚ ਜਿਹੜੇ ਸਾਡੇ ਹੋਰ ਸਾਡੇ ਜਿਹੜੇ ਭੈਣ ਭਰਾ ਐਸਸੀ ਭਾਈਚਾਰੇ ਜਾਂ ਐਸਟੀ ਭਾਈਚਾਰੇ ਦੇ ਵਿੱਚ ਜਿਹੜੇ ਹੈਗੇ ਆ, ਉਹਨਾਂ ਨੂੰ ਹੁਣ ਗੁੰਮਰਾਹ ਕਰ ਰਹੇ ਆ ਵੀ ਜਿਹੜਾ ਇਹ ਇਹ ਰਾਖਵਾਂਕਰਨ ਦਾ ਜਿਹੜਾ ਇਹ ਕੁਝ ਵਿਸ਼ੇਸ਼ ਤੌਰ ਤੇ ਜਿਹੜੀ ਇਹ ਜਾਤੀਆਂ ਨੂੰ ਕਹਿ ਰਹੇ ਵਾਲਮੀਕੀ ਭਾਈਚਾਰਾ ਜਾਂ ਮਜ਼੍ਹਬੀ ਸਿੱਖ ਭਾਈਚਾਰੇ ਨੂੰ, ਇਹ ਵੱਡੀ ਗਿਣਤੀ ਦੇ ਵਿੱਚ ਭਾਰਤ ਦੇ ਅੰਦਰ ਆ, ਤੇ ਜਿਹਦੀ ਕਹਿੰਦੇ ਹੁੰਦੇ ਇਹ ਹਿੱਸੇਦਾਰੀ ਵੱਡੀ ਹੋਏਗੀ, ਉਹਦੀ ਭਾਗੀਦਾਰੀ ਵੀ ਵੱਡੀ ਹੋਏਗੀ। ਤੇ ਇਹ ਹੁਣ ਸਿਆਸਤ ਖੇਡੀ ਜਾ ਰਹੀ ਆ, ਲੇਕਿਨ ਅਸੀਂ ਇਹਦਾ ਸੰਪੂਰਨ ਤੌਰ ਤੇ ਸੁਪਰੀਮ ਕੋਰਟ ਦੇ ਫੈਸਲੇ ਦਾ ਸਮਰਥਨ ਕਰਦੇ ਹਾਂ ਔਰ ਸ਼ਲਾਘਾ ਕਰਦੇ ਹਾਂ। ਜੋ ਫੈਸਲਾ ਲਿਆ, ਬਹੁਤ ਹੀ ਵਧੀਆ ਫੈਸਲਾ ਲਿਆ ਗਿਆ, ਔਰ ਇਸ ਫੈਸਲੇ ਦੇ ਨਾਲ ਜਿਹੜਾ ਖੁਸ਼ੀ ਦੀ ਲਹਿਰ ਆ ਵਾਲਮੀਕੀ ਭਾਈਚਾਰੇ ਤੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਵਿੱਚ ਆ, ਔਰ ਜਿਹਦਾ ਕਰਕੇ ਕੁਝ ਜਿਹੜੇ ਹੁਣ ਰਾਜਨੀਤਿਕ ਜਿਹੜੇ ਸੰਗਠਨ ਆ, ਜਿਹੜੇ ਐਸਸੀ ਦੇ ਨਾਂ ਤੇ ਆਪਣੇ ਐਸਸੀ ਭਾਈਚਾਰੇ ਦੇ, ਐਸਟੀ ਭਾਈਚਾਰੇ ਦੇ ਨਾਂ ਤੇ ਜਿਹੜੀਆਂ ਆਪਣੀਆਂ ਰੋਟੀਆਂ ਸੇਕਦੇ ਸੀ, ਉਹ ਹੁਣ ਸੇਕਣ ਦੀ ਕੋਸ਼ਿਸ਼ ਕਰਦੇ, ਲੇਕਿਨ ਇਹ ਉਹਨਾਂ ਦੇ ਮੇਰੇ ਹਿਸਾਬ ਨਾਲ ਜਿਹੜੀਆਂ ਇਹ ਜਿਹੜੇ ਮਨਸੂਬੇ ਉਹਨਾਂ ਦੇ ਕਦੇ ਪੂਰੇ ਨਹੀਂ ਹੋਣੇ।
ਅੱਛਾ, ਇੱਕ ਪਾਸੇ ਉਹੀ ਸਮਾਜ ਹੈ ਲੱਡੂ ਵੰਡ ਰਿਹਾ, ਉਹੀ ਸਮਾਜ ਹੈ ਉਹ ਇਹ ਤੱਕ ਕਹਿ ਰਿਹਾ ਹੈਗਾ ਹੈ ਕਿ ਬਈ ਇਹ ਰਾਖਵਾਂਕਰਨ ਜੋ ਹੋ ਰਿਹਾ, ਇਸ ਦੇ ਨਾਲ ਜਿਹੜਾ ਹੈਗਾ ਉਹ ਭਾਰੀ ਨੁਕਸਾਨ ਐਸਸੀ, ਬੀਸੀ ਅਤੇ ਹੋਰ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਜਿਹੜਾ ਉਹ ਝੱਲਣਾ ਪਵੇਗਾ।
ਨਹੀਂ, ਦੇਖੋ ਜੀ, ਇਹ ਹੁਣ ਜਿਹੜੀਆਂ ਗੱਲਾਂ ਕਰ ਰਹੇ ਆ, ਇਹ ਲੰਬੇ ਸਮੇਂ ਤੋਂ ਬਾਅਦ ਤਾਂ ਇਹ ਫੈਸਲਾ ਆਇਆ, ਤੇ ਉਦੋਂ ਨਹੀਂ ਇਹਦਾ ਸਪਸ਼ਟੀਕਰਨ ਕਿਸੇ ਨੇ ਦਿੱਤਾ, ਉਦੋਂ ਨਹੀਂ ਇਹ ਇਹ ਤੇ ਕੋਈ ਵੀ ਗੌਰ ਕੀਤੀ ਗਈ। ਹੁਣ ਕਿਉਂ ਕੀਤੀ ਜਾ ਰਹੀ ਆ? ਕਿਉਂਕਿ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜਾ ਵਿਸ਼ੇਸ਼ ਤੌਰ ਤੇ ਜਿਹੜਾ ਵਾਲਮੀਕੀ ਭਾਈਚਾਰਾ ਤੇ ਮਜ਼੍ਹਬੀ ਸਿੱਖ ਭਾਈਚਾਰਾ ਆ, ਤੇ ਉਹ ਹੁਣ ਰਾਜਨੀਤੀ ਨੂੰ ਵੀ ਰਾਜਨੀਤੀ ਦੇ ਵਿੱਚ ਵੀ ਸੂਝ-ਬੂਝ ਆਪਣੀ ਰੱਖਦਾ ਆ ਔਰ ਸਮਾਜ ਦੇ ਵਿੱਚ ਕਿਸ ਤਰ੍ਹਾਂ ਪਕੜ ਆਪਣੀ ਬਣਾ ਕੇ ਰੱਖਣੀ ਆ ਉਹਨੂੰ ਵੀ ਰੱਖਦਾ, ਤੇ ਆਪਣੇ ਬੱਚਿਆਂ ਨੂੰ ਵੀ ਜਿਹੜਾ ਐਜੂਕੇਸ਼ਨ ਦੀ ਵੱਲ ਲੈ ਕੇ ਜਾ ਰਿਹਾ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਵੀ ਜਿਹੜੀ ਕੁਝ ਜਾਤੀ ਐਸੀ ਭਾਈਚਾਰੇ ਦੇ ਵਿੱਚ ਕੁਝ ਜਾਤੀਆਂ ਸੀ ਜਿਨ੍ਹਾਂ ਕੋਲ ਸੱਤਾ ਦੀ ਵੀ ਕੁੰਜੀ ਸੀ, ਔਰ ਕੁਝ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸਮਾਜ ਦੇ ਵਿੱਚ ਜਿਹੜੇ ਆ ਇਹ ਜਿਹੜੇ ਸਮਾਜ ਦੇ ਵਿੱਚ ਉੱਚ ਅਧਿਕਾਰੀਆਂ ਦੇ ਅਹੁਦੇ ਸਨ, ਉਹ ਵੀ ਕੁਝ ਵਿਸ਼ੇਸ਼ ਤੌਰ ਤੇ ਕੁਝ ਜਾਤੀਆਂ ਦੇ ਕੋਲ ਸਨ। ਲੇਕਿਨ ਉਹਨਾਂ ਨੂੰ ਹੁਣ ਇਸ ਤਰ੍ਹਾਂ ਲੱਗਦਾ ਵੀ ਵਾਲਮੀਕੀ ਭਾਈਚਾਰਾ ਤੇ ਮਜ਼੍ਹਬੀ ਸਿੱਖ ਭਾਈਚਾਰਾ ਹੁਣ ਉਹਨਾਂ ਉਹ ਜਿਹੜੇ ਅਹੁਦੇ ਸਨ, ਜਿਹੜੇ ਸਰਕਾਰੀ ਅਹੁਦੇ ਸਨ, ਜਿਹੜਾ ਰਾਖਵਾਂਕਰਨ ਦਾ ਜਿਹੜਾ ਨਜਾਇਜ਼ ਫਾਇਦਾ ਉਠਾਇਆ ਜਾਂਦਾ, ਹੁਣ ਇਹ ਭਾਈਚਾਰਾ ਅੱਗੇ ਹੋ ਕੇ ਉਹਨਾਂ ਅਹੁਦਿਆਂ ਤੇ ਵਿਰਾਜਮਾਨ ਵੀ ਹੋਏਗਾ ਔਰ ਜਿਹੜਾ ਇਹ ਰਾਖਵਾਂਕਰਨ ਜਿਹੜਾ ਦਿੱਤਾ ਗਿਆ ਉਹਦੇ ਨਾਲ ਆਪ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਦਾ ਭਵਿੱਖ ਵੀ ਬਹੁਤ ਉਜਵਲ ਬਣਾ ਸਕਦੇ ਆ।
ਅੱਛਾ, ਮੈਂ ਜ਼ਰੂਰ ਜੋ ਦਰਸ਼ਕ ਦੇਖ ਰਹੇ ਨੇ ਸਾਡੇ, ਉਹਨਾਂ ਨੂੰ ਜ਼ਰੂਰ ਜਾਣਕਾਰੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਜੋ ਸੁਪਰੀਮ ਕੋਰਟ ਨੇ ਫੈਸਲਾ ਲਿਆ, ਅਸਲ ਦੇ ਵਿੱਚ ਸੁਪਰੀਮ ਕੋਰਟ ਨੇ ਫੈਸਲਾ ਕੀ ਲਿਆ ਹੈ, ਇਸ ਰਾਖਵੇਂਕਰਨ ਦੇ ਨਾਲ ਐਸਸੀ ਬੀਸੀ ਭਾਈਚਾਰੇ ਨੂੰ ਕੀ ਜਿਹੜਾ ਫਾਇਦਾ ਹੋਵੇਗਾ, ਕੀ ਨੁਕਸਾਨ ਹੋਵੇਗਾ, ਕਿਵੇਂ ਇਹ ਰਾਖਵੇਂਕਰਨ ਦੇ ਨਾਲ ਜਿਨ੍ਹਾਂ ਲੋਕਾਂ ਨੂੰ ਬੈਨੀਫਿਟ ਨਹੀਂ ਮਿਲਦੇ ਸੀਗੇ ਉਹਨਾਂ ਨੂੰ ਬੈਨੀਫਿਟ ਮਿਲਣਗੇ?
ਦੇਖੋ ਜੀ, ਹੁਣ ਜਿਹੜਾ ਇਹ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ, ਇਹ ਗੁੰਮਰਾਹ ਕਰਨ ਦੀ ਸਿਆਸਤ ਕੀਤੀ ਜਾ ਰਹੀ ਆ। ਦੇਖੋ, ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਕੋਈ ਗਲਤ ਫੈਸਲਾ ਹੋ ਸਕਦਾ ਆ? ਉਹ ਤੇ ਬੜੀ ਸੋਚ ਵਿਚਾਰ ਕਰਨ ਤੋਂ ਬਾਅਦ ਹੀ ਇਹ ਫੈਸਲਾ, ਕਿਉਂਕਿ ਇਹਦੇ ਵਿੱਚ ਲੰਬੇ ਸਮੇਂ ਤੋਂ ਲੋਕ ਐਜੀਟੇਸ਼ਨ ਲੜਦੇ ਆ ਰਹੇ ਸੀ ਔਰ ਲੰਬੇ ਸਮੇਂ ਤੋਂ ਜਿਹੜੀ ਪਟੀਸ਼ਨ ਪਾਈ ਗਈ ਸੀ, ਲੇਕਿਨ ਹੁਣ ਜਿਹੜਾ ਇਹ ਫੈਸਲਾ ਆਇਆ ਆ ਉਹ ਤੇ ਹੁਣ ਇਹ ਚਿੰਤਾ ਆਪਣੀ ਜ਼ਾਹਰ ਕਰਨ ਲੱਗ ਪਏ ਆ। ਕਿਉਂਕਿ ਚਿੰਤਾ ਤਾਂ ਜ਼ਾਹਰ ਕਰਨ ਲੱਗ ਪਏ ਆ ਕਿਉਂਕਿ ਕਿਤੇ ਨਾ ਕਿਤੇ ਜਿਹੜੇ ਐਸੀ ਭਾਈਚਾਰੇ ਦੇ ਵਿੱਚ ਵੀ ਜਿਹੜਾ ਵੀ ਇੱਕ ਦੂਜੇ ਦੇ ਨਾਲ ਛਲ ਫਰੇਬ ਕੀਤਾ ਜਾ ਰਿਹਾ ਸੀ, ਐਸੀ ਭਾਈਚਾਰੇ ਦੀ ਆੜ ਦੇ ਵਿੱਚ ਜਿਹੜੇ ਕੁਝ ਸਮਾਜ ਨੂੰ, ਜਿਸ ਤਰ੍ਹਾਂ ਵਾਲਮੀਕੀ ਭਾਈਚਾਰੇ ਤੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੀ, ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜੇ ਕੁਝ ਵਿਸ਼ੇਸ਼ ਤੌਰ ਤੇ ਐਸੀ ਭਾਈਚਾਰੇ ਦੇ ਵਿੱਚ ਜਿਹੜੇ ਲੋਕ ਸਿਆਸਤ ਖੇਡਦੇ ਸੀ, ਉਹਨਾਂ ਦੀ ਹੁਣ ਸਿਆਸਤ ਜਿਹੜੀ ਉਹ ਨਹੀਂ ਚੱਲਣੀ। ਇਸੇ ਕਰਕੇ ਹੁਣ ਉਹ ਸੁਪਰੀਮ ਕੋਰਟ ਦੇ ਫੈਸਲੇ ਨੂੰ ਨਕਾਰ ਰਹੇ ਆ, ਕਿਉਂਕਿ ਕਿਤੇ ਨਾ ਕਿਤੇ ਅਸੀਂ ਪ੍ਰੈਸ਼ਰ ਕ੍ਰੀਏਟ ਕਰੀਏ, ਕਿਤੇ ਨਾ ਕਿਤੇ ਸਮਾਜ ਦੇ ਵਿੱਚ ਅਸੀਂ ਇਹ ਇਹ ਜਿਹੜਾ ਲੋਕਾਂ ਦੇ ਵਿੱਚ ਇਹ ਮੈਸੇਜ ਪਾਈਏ ਵੀ ਬਹੁਤ ਧੱਕਾ ਹੋ ਰਿਹਾ, ਇਹਦੇ ਨਾਲ ਬੜਾ ਕੁਝ ਗਲਤ ਹੋਏਗਾ। ਕੁਝ ਗਲਤ ਹੋਣ ਵਾਲਾ ਨਹੀਂ। ਸਿਰਫ ਮੈਂ ਤਾਂ ਮੈਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਵੀ ਜਿਸ ਤਰ੍ਹਾਂ ਇਹ ਸਿਆਸਤ ਰਚ ਰਹੇ ਆ ਵੀ ਪੰਜਾਬ ਪੰਜਾਬ ਅਤੇ ਭਾਰਤ ਦੇ ਅੰਦਰ ਜਿਹੜੇ ਦੰਗੇ ਕਰਾਉਣ ਦੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਆ ਬੰਗਲਾਦੇਸ਼, ਮਣੀਪੁਰ ਕੀ ਕੁਝ ਨਹੀਂ ਹੋਇਆ। ਜੇ ਇਸੇ ਤਰ੍ਹਾਂ ਇਹ ਹੁੰਦਾ ਰਿਹਾ ਤੇ ਸ਼ਾਇਦ ਵੀ ਪੰਜਾਬ ਤੇ ਭਾਰਤ ਦੇ ਅੰਦਰ ਵੀ ਆਉਣ ਵਾਲੇ ਸਮੇਂ ਲੋਕ ਸੜਕਾਂ ਤੇ ਆਉਣਗੇ ਔਰ ਉਹਦੇ ਜਿਹੜੇ ਸਿੱਟੇ ਬੜੇ ਗੰਭੀਰ ਨਿਕਲਣਗੇ ਆਉਣ ਵਾਲੇ ਸਮੇਂ।
ਅੱਛਾ, ਇੱਕ ਤੁਸੀਂ ਗੱਲ ਕਰ ਰਹੇ ਹੋ ਕਿ ਰਾਜਨੀਤੀ ਖੇਡੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ, ਜਿਸ ਦੇ ਉੱਤੇ ਕਿਸੇ ਵੀ ਸਿਆਸੀ ਲੀਡਰ ਦਾ ਨਾਂ ਬੋਲਣਾ ਜਾਂ ਫਿਰ ਕਿਸੇ ਵੀ ਸਿਆਸੀ ਲੀਡਰ ਦਾ ਪ੍ਰਤੀਕਰਮ ਨਾ ਦੇਣਾ, ਇਹ ਤੁਸੀਂ ਲੱਗਦਾ ਹੈ ਤੁਹਾਨੂੰ ਕਿਸੇ ਸਿਆਸਤ ਖੇਡੀ ਜਾ ਰਹੀ ਹੈ?
ਨਹੀਂ, ਦੇਖੋ ਜੀ, ਦੇਖੋ ਦੂਜੀਆਂ ਪਾਰਟੀਆਂ ਨੇ ਤਾਂ ਬੋਲਣਾ ਹੀ ਨਹੀਂ। ਉਹਨਾਂ ਨੂੰ ਤਾਂ ਪਤਾ ਵੀ ਜੇ ਇਹ ਸਮਾਜ ਦੋ ਫਾੜ ਹੋ ਰਿਹਾ ਤਾਂ ਚੰਗੀ ਗੱਲ ਆ।
ਉਹਨਾਂ ਨੂੰ ਤਾਂ ਪਤਾ ਲੱਗ ਰਿਹਾ ਆ, ਜਿਹੜੇ ਰਾਜਨੀਤਿਕ ਸੰਗਠਨ ਆ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ ਤੇ ਚਾਹੇ ਜਿਹੜੇ ਰੂਲਿੰਗ ਪਾਰਟੀਆਂ ਆਮ ਆਦਮੀ, ਉਹਨਾਂ ਨੂੰ ਪਤਾ ਵੀ ਜੇ ਸਮਾਜ ਦੋ ਫਾੜ ਹੋ ਰਿਹਾ ਆ ਤੇ ਚੰਗੀ ਗੱਲ ਆ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਗਿਣਤੀ ਜਿਹੜੀ ਆ ਉਹ ਐਸੀ ਭਾਈਚਾਰੇ ਦੀ ਆ। ਉਹਨਾਂ ਨੂੰ ਪਤਾ ਵੀ ਜੇ ਵਾਲਮੀਕੀ ਭਾਈਚਾਰਾ, ਰਵਿਦਾਸੀਆ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ ਜੇ ਦੋ ਫਾੜ ਹੋ ਰਿਹਾ ਆ ਤੇ ਚੰਗੀ ਗੱਲ ਆ, ਉਹਦੇ ਨਾਲ ਜਿਹੜੀ ਆ ਵੀ ਸੱਤਾ ਦੀ ਕੁੰਜੀ ਇਹਨਾਂ ਦੇ ਹੱਥ ਨਹੀਂ ਆਏਗੀ। ਉਹ ਤਾਂ ਸ਼ਾਂਤ ਹੋ ਕੇ ਬਹਿਣਾ ਹੀ ਆ, ਕਿਉਂਕਿ ਇਹਦੇ ਵਿੱਚ ਰਵਿਦਾਸੀ ਭਾਈਚਾਰੇ ਨੂੰ, ਵਾਲਮੀਕੀ ਭਾਈਚਾਰੇ ਨੂੰ ਤੇ ਜਿਹੜਾ ਇਹ ਇਹ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਇੱਥੇ ਸੋਚਣ ਦੇ ਵਿਚਾਰਨ ਦੀ ਲੋੜ ਆ। ਪੰਜਾਬ ਦੇ ਵਿੱਚ ਜਿਹੜੀ ਅਸੀਂ ਭਾਈਚਾਰੀ ਸਾਂਝ ਆਪਣੀ ਕਾਇਮ ਰੱਖਣੀ ਆ ਔਰ ਜਿਹੜੀ ਇਹ ਯੂਪੀ ਤੋਂ ਜਿਹੜੀ ਸਿਆਸਤ ਖੇਡੀ ਜਾ ਰਹੀ ਆ, ਲੇਕਿਨ ਉਹ ਸਿਆਸਤ ਪੰਜਾਬ ਅੰਦਰ ਨਹੀਂ ਚੱਲਣੀ।
ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ ਅ, ਸੁਰਜੀਤ ਥਾਪਰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਖਾਸੀ ਗੱਲਬਾਤ ਹੈ ਕਿ ਕੁਝ ਇਸ ਸੁਪਰੀਮ ਕੋਰਟ ਦੇ ਫੈਸਲੇ ਵਿੱਚ ਹੈ ਕਿ ਕੁਝ ਨੁਕਸਾਨ, ਕਿ ਕੁਝ ਫਾਇਦਾ ਐਸਸੀ ਭਾਈਚਾਰੇ ਨੂੰ ਹੋਵੇਗਾ, ਸ਼ਡਿਊਲ ਕਾਸਟ ਨੂੰ ਹੋਵੇਗਾ, ਉਸ ਬਾਰੇ ਵਿਚਾਰ ਅਤੇ ਅ, ਗੱਲਬਾਤ ਕੀਤੀ ਹੈਗੀ ਹੈ। ਉਮੀਦ ਕਰਦੇ ਹਾਂ ਚੰਗੀ ਤੁਹਾਨੂੰ ਗੱਲਬਾਤ ਲੱਗੀ ਹੋਵੇਗੀ। ਵੱਧ ਤੋਂ ਵੱਧ ਵੀਡੀਓ ਨੂੰ ਜਰੂਰ ਸ਼ੇਅਰ ਕਰੋ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।